ਸਤਿ ਸ਼੍ਰੀ ਅਕਾਲ ਮਿੱਤਰੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦੇ ਵੱਜ ਗਏ ਨੇ 2 ਤੇ ਆਪਾਂ ਘੁੰਮ ਰਹੇ ਹਾਂ ਪਿੰਡ ਦੀਆਂ ਗਲੀਆਂ ਦੇ ਵਿੱਚ। ਸੋ ਤੁਸੀਂ ਸੋਚਦੇ ਹੋਵੋਗੇ ਆਪਾਂ ਕਿੱਥੇ ਚੱਲੇ ਹਾਂ। 2 ਵੱਜ ਗਏ ਆ, ਆਪਾਂ ਹੁਣ ਚੱਲੇ ਹਾਂ, 2 ਵੱਜ ਗਿਆ ਰਾਤ ਦੇ, ਸੁਬਾਹ ਦੇ। ਆਪਾਂ ਚੱਲੇ ਹਾਂ ਜੀ ਲੁਧਿਆਣੇ। ਜਿਹੜੇ ਆਪਾਂ ਪੱਠੇ ਬੀਜੇ ਸੀਗੇ ਖੇਤ ਦੇ ਵਿੱਚ, ਉਹ ਚੱਲੇ ਆਪਾਂ ਵੇਚਣ ਲੁਧਿਆਣੇ। ਤੇ ਟਰੈਕਟਰ ਸਟਾਰਟ ਕਰਨ ਲੱਗੇ ਆ, ਨਾਲ ਮੇਰਾ ਹੈਗਾ ਵੱਡਾ ਭਰਾ ਤੇ ਨਾਲ ਸਾਡੇ ਵਾਲਾ ਸ਼ੋਰ। ਤੁਹਾਨੂੰ ਦਿਖਾਉਣਾ ਸਾਰਾ ਪ੍ਰੈਸ ਕੀ ਹਿਸਾਬ ਕਿਤਾਬ ਹੁੰਦਾ, ਨਾਲ ਤੁਹਾਨੂੰ ਦਿਖਾਉਣਾ ਟਰਾਲੀ ਪੱਠਿਆਂ ਵਾਲੀ। ਤੇ ਬਣੇ ਰਹੋ ਵਲੌਗ ਦੇ ਨਾਲ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਸੋ ਹਨੇਰੇ ਦੇ ਵਿੱਚ ਫੇਸ ਦਿਖ ਨਹੀਂ ਰਿਹਾ ਤੇ ਅਸੀਂ ਜੁਗਾੜ ਲਾਇਆ ਹੋਇਆ ਤੇ ਤੁਰਨ ਲੱਗਿਆ। ਹੁਣ ਆਪਾਂ ਕਿੰਨੇ ਟਾਈਮ ਦਾ ਰਾਹ ਵਾ?
ਹੈਗਾ 1.5 ਘੰਟੇ ਦਾ।
1.5 ਘੰਟੇ ਦਾ ਰਾਹ ਵਾ। ਆਏ ਫੜ ਦੋ, ਫੜ ਦੋ, ਸੱਤ ਪਾਉਣ ਦੋ। ਇਧਰੋਂ ਪਿੰਡ ਦੀ 1 ਕਿਲੋਮੀਟਰ ਵਾਟ ਨੂੰ ਪੂਰੀ ਕਰਕੇ ਵੀ ਹੁਣ ਸੋਚਿਆ ਚਾਹ ਪੀਏ। ਸੋ ਢਾਬੇ ਅਸੀਂ ਪਹੁੰਚ ਗਏ ਆ, ਨਾਲ ਦੇ ਪਿੰਡ ਦੇ ਢਾਬੇ ਤੇ। ਪੜਿਆ। ਚਲੋ ਚੱਲੀਏ ਹੁਣ। ਮੈਂ ਤਾਂ ਚਾਹ ਪੀਂਦਾ ਨਹੀਂ, ਐਵੇਂ ਸ਼ੋਰੀ ਨੂੰ ਚਾਹ ਪਿਉਣੀ ਪੈਣੀ ਆ। ਇਹਨੇ ਬਾਅਦ ਪੱਠੇ ਪੁੱਠੇ ਵੀ ਸੁੱਟਣੇ ਆ, ਹਨਾ ਓਏ? ਨਾ ਨੂੰ ਨਹੀਂ ਲੱਗੂ ਪਤਾ ਪੁੱਤ, ਖੜ ਜਾ, ਲੇਜ ਲੈ ਕੇ ਫਿਰ।
ਆ ਤੂੰ ਲੈ ਲੈ।
ਕੀ ਫੈਸਲਾ ਕੀਤਾ?
ਪੈ ਲਓ ਪੱਠੇ ਖਾ ਤੂੰ ਜਾ ਕੇ।
ਪੱਠੇ ਪੁੱਠੇ ਨਹੀਂ, ਉਧਰ ਉਧਰ ਪਾਸੇ ਉਧਰ। ਚਾਹ ਮੈਂ ਪੀਂਦਾ ਨਹੀਂ, ਇਸ ਕਰਕੇ ਮੈਂ ਕੁਰਕੁਰੇ ਜਾਣੇ ਆ। ਮੈਂ ਫਿਰ ਕੁਰਕੁਰੇ ਲੈ ਲਾ, ਮੈਂ ਲੈਣੀ ਆ ਮੈਂ। ਇਸ ਦਾ ਖਾਣਾ ਨਹੀਂ ਹੋਣਾ ਤੜਕੇ ਤੜਕੇ, ਹੈ ਨਾ ਵੀਰੇ?
ਆਇਆ ਆਇਆ, ਕੋਈ ਨਾ ਖਾ ਲੈਂਦੇ ਆ।
ਤੂੰ ਕੌਣ? ਇੱਧਰ ਨੂੰ ਮੂੰਹ ਕਰੀ, ਕਿਹੜੇ ਹਿੱਸੇ ਭਰਦਾ ਕਿੰਨਾ ਤੈਨੂੰ ਹਿੱਸਾ ਕੱਢ ਜਾ। ਉਹ ਆ ਕੀ ਆ ਓਏ? ਉਹ ਸੁੰਡੀ, ਉਹ ਸੁੰਡੀ, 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 ਸੁੰਡੀ ਆ ਤੇ ਸੁੰਡੀ ਲੱਗੀ। ਇਹਨੂੰ ਕੀ ਕਰਾਂ ਲੜਨਾ, ਇਹ ਕੀ ਕਰਾਂ ਹੁਣ ਮੈਂ ਦੱਸ ਨੂੰ ਝੋੜਨਾ ਇਹਦੇ। ਖੜ ਜਾ, ਖੜ ਜਾ, ਤਰਕੀ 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 ਤਰਕੀ, ਖੜ ਜਾ, ਖੜ ਜਾ, ਕੁਛ ਦੇ ਮੈਨੂੰ। ਕੀ ਉੱਡ ਗਈ। ਹੁਣ ਤਾਂ ਬਲੌਗ ਚ ਦੇਖੀ ਜਾਂਦੇ ਇੱਥੇ ਸੁੰਡੀ ਬੈਠੀ। ਬੰਦੇ ਅੰਦਰ ਨਾ ਸ਼ਰਮ ਵੀ ਹੁੰਦੀ ਆ।
ਐਨੇ।
ਹਾਂ,
ਘਰੋਂ ਬ੍ਰੇਕਫਾਸਟ ਬਣਾ ਕੇ ਦਿੰਦਾ।
ਉਹ ਤਾਂ ਹੁੱਬ ਕਹਿੰਦੇ ਨਾਲ ਮੱਠੀਆਂ ਖਾਂਦੇ ਹੁੰਦੇ ਸੀ।
ਮੱਠੀਆਂ ਤਾਂ ਫਿਰ ਆਉਂਦੇ ਹੋਏ ਖਾਂਦੇ ਜੀ, ਆਉਂਦੇ ਹੋਏ ਖਾਵਾਂਗੇ।
ਕਿੱਥੋਂ? ਇੱਥੇ ਇੱਥੇ ਖਾਂਦੇ ਹੁੰਦੇ ਸੀ ਤੇ ਇੱਥੇ ਕਾਹਤੋਂ ਰੋਕ ਲਿਆ ਅੱਜ?
ਉੱਥੇ ਲੁਧਿਆਣੇ। ਉੱਥੇ ਹੁਣ ਜਾਣ ਵਾਲੀ ਚਾਹ ਪੀ ਕੇ ਜਾਣੀ ਇੱਕ ਵਾਰੀ।
ਉਹ ਤੇ ਦਿੱਤੀ ਨਹੀਂ ਘਰੇ।
ਨਾ, ਉੱਥੇ ਤੁਸੀਂ ਦਿੱਤੇ ਹੀ ਨਹੀਂਗੇ।
ਬਹੁਤ ਹੀ ਕਦੀ ਅਮਰੀਕ ਪਾਪਾ ਧੋਖਾ ਕਰਦਾ ਨਾ ਆਪਦੇ ਪੱਠੇ ਦੇ ਜਾਣ ਕਰੀ ਆ ਚਾਹ ਪਿਆ ਹੁੰਦਾ ਵਾ। ਤੇ ਮੇਰੇ ਆ ਮੂੰਹ ਚੱਕ ਚੱਕ ਲਏ ਆ। Original AirPods Apple of California. Shut up. ਬਸ ਓਏ, ਤੂੰ ਤਾਂ ਚਾਈ ਕਰ ਗਿਆ। ਹਾਂ ਓਏ ਆ ਮੈਂ ਲਫੇੜਾ ਮਾਰੂੰ ਬਸ ਕੁੱਤਿਆਂ ਵਾਂਗੂ ਉਹ ਐਂ ਪੈ ਰਹੇਗਾ। ਮੈਨੂੰ ਕੁਰਕੁਰੇ ਖਾਣ ਤੋਂ ਗਾਈਸ, ਕਿਉਂਕਿ ਜੇ ਮੈਂ ਕੁਰਕੁਰੇ ਨਾ ਖਾਦੇ ਫਿਰ ਉੱਥੇ ਨਹੀਂ ਖਾਦੇ ਜਾਣੇ। ਹੁਣ ਦੇਖੋ ਇਹ ਟਰਾਲੀ ਆ ਗਈ ਸਾਡੀ ਪੱਠਿਆਂ ਦੀ, ਜਿਹਨੂੰ ਅਸੀਂ ਲੁਧਿਆਣੇ ਲੈ ਕੇ ਆਉਣਾ। ਹਲੇ ਤਾਂ ਅੱਧ ਰਾਜ ਨਹੀਂ ਆਇਆ, ਤਾਂ ਪਿੰਡ ਚੋਂ ਬਾਹਰ ਨਿਕਲੇ ਸੀ, ਨਾਲ ਹੀ ਇਹਨੂੰ ਚਾਹ ਦੀ ਪਿਆਸ ਲੱਗ ਗਈ। ਮੈਂ ਦੇਖ ਲਾ, ਹੈ ਕੋਈ ਦੀਨ ਮਾਨੋ ਤੇਰਾ? ਓ
ਜਾ ਓਏ ਪੱਠਾ ਮਾਰ ਜਾ ਕੇ।
ਕੁਰਕੁਰੇ ਝੁਲਸੀ ਇੰਨਾ ਤੜਕੇ ਤੜਕੇ। ਚੰਗਾ ਓਕੇ ਬਾਈ। ਦਿਨ ਰਾਤ ਮਿਹਨਤਾਂ ਨੇ ਕਰਦੇ,
ਆਖੇ ਜੀ ਤੜਕੇ ਤੜਕੇ ਕੁਰਕੁਰੇ ਫੜ ਕੇ ਬਹਿ ਜਾਂਦੇ ਆ।
ਉਹ ਤੂੰ ਵੀ ਝੁਲਸੇ ਆ ਤੇ ਮੈਂ ਫਿਰ ਨਹੀਂ ਪੀਂਦਾ।
ਚਾਹ ਪੀ ਕੇ ਆਇਆ ਮੈਂ।
ਫੜ ਜਾ, ਜਾ ਕੇ ਟਰਾਲੀ ਚੈੱਕ ਕਰੋ, ਸਹੀ ਹੈ ਟਰਾਲੀ? ਓਏ ਟਰੈਕਟਰ ਕਿਹੜਾ ਪਲਟਿਆ ਪਿਆ ਸੀ? ਭੌਂਗ ਵਾਲਾ ਸੀ ਕਿ ਦੂਜਾ ਸੀ?
ਹੈਂ?
ਭੌਂਗ ਵਾਲਾ ਸੀ ਕਿ ਦੂਜਾ ਸੀ?
ਕਿਹੜਾ?
ਲੈ ਜਿਹੜਾ ਟਰੈਕਟਰ ਪਲਟਿਆ ਪਿਆ ਸੀ ਮੇਰੇ ਹੋਰ ਮੈਂ ਕੀ ਪੁੱਛਦਾ, ਭੌਂਗ ਵਾਲਾ ਹੀ ਸੀਗਾ ਉਹ। ਮਿੱਤਰੋ ਲੁਧਿਆਣੇ ਐਂਟਰ ਹੋ ਗਏ ਆ ਤੇ ਹੁਣ ਆਪਾਂ ਕਰਾਉਣਾ ਵਾ ਕੰਡਾ। ਕੀ ਵੇਟ ਆ ਖੁੱਲਾ ਵਾ? ਵੇਟ ਕਰਾਉਣਾ। ਕੀ ਗੱਲ ਆ? ਕੀ ਗੱਲ ਆ? ਫੋਨ ਫੜੀ ਮਾੜਾ, ਮੈਂ ਵੀ ਹੱਥ ਹੋਣਾ ਕੁਰਕੁਰੇ ਲੱਗੇ ਹੋਏ ਆ। ਹੇ ਗਾਇਸ, ਦਿਖ ਰਹਾ ਹੂੰ ਮੈਂ? ਰਹਿ ਗਿਆ ਮੈਂ ਕੱਪੜਾ। ਵੇਟ।
ਸੋ ਗਾਇਸ, ਸੂਤਰਾਂ ਦੇ ਮੁਤਾਬਕ 50 ਕੁਆਂਟਲ ਨੇ ਪੱਠੇ, ਪਰਚੀ ਆਪਾਂ ਕਢਾ ਲਈ ਆ ਤੇ ਹੁਣ ਆਪਾਂ ਚੱਲੀਏ ਇਹਨੂੰ ਵੇਚਣ। ਸਾਹਮਣੇ ਥੋੜਾ ਦੂਰ ਡੈਰੀਆਂ ਵਾ ਇੱਥੇ ਲੁਧਿਆਣੇ ਦੀਆਂ, ਜਿੱਥੇ ਪੱਠੇ ਵਿਕਦੇ ਆ। ਸੋ ਵੀਰਾ ਕਰ ਰਿਹਾ ਕਾਲ, ਜਦ ਤੱਕ ਆਪਾਂ ਖੜੇ ਆ। ਰੇਟ ਦੇਖਦੇ ਆ ਕੀ ਚੱਲਦਾ ਪਿਆ ਵਾ। 2-3 ਦਿਨ ਪਹਿਲਾਂ ਆਏ ਸੀਗੇ ਤੇ ਉਦੋਂ ਰੇਟ 65 ਰੁਪਏ ਚੱਲਦਾ ਸੀਗਾ। ਹੁਣ ਦੇਖਦੇ ਆ ਕੀ ਰੇਟ ਆ। ਤੇ 3 ਕੁ ਦਿਨ ਪਹਿਲਾਂ ਤਾਂ 65 ਰੁਪਏ ਸੀਗਾ, ਕਿਉਂਕਿ ਪੱਠੇ ਆਈ ਬਹੁਤ ਜਾਂਦੇ ਆ, ਤਾਂ ਕਰਕੇ ਰੇਟ ਘਟ ਰਿਹਾ ਵਾ। ਜਿੰਨੇ ਪੱਠੇ ਘੱਟ ਹੋਣਗੇ ਉਨਾ ਰੇਟ ਵੱਧਦਾ ਹੁੰਦਾ। ਸੋ ਪੱਠੇ ਆਉਣ ਕਰਕੇ ਰੇਟ ਘਟ ਰਿਹਾ ਵਾ। 10 ਕੁ ਦਿਨ ਪਹਿਲਾਂ 80 ਰੁਪਏ ਰੇਟ ਸੀਗਾ, ਹੁਣ ਤਾਂ 65 ਰੁਪਏ ਹੀ ਰਹਿ ਗਿਆ। ਤੇ ਅੱਜ ਦੇਖਦੇ ਆ ਕਿੰਨਾ ਰੇਟ ਹੁੰਦਾ ਵਾ। ਸੋ ਚੱਲੀਏ ਹੁਣ ਆਪਾਂ। ਵੀ ਮਿੱਤਰੋ, ਮੰਡੀ ਪਹੁੰਚ ਗਏ ਆ। ਆਹ ਵਾ ਸਾਹਮਣੇ ਮੰਡੀ, ਹਨੇਰਾ ਵਾ, ਤੁਹਾਨੂੰ ਦਿਖਾਉਂਦੇ ਅੱਗੇ। ਸਾਹਮਣੇ ਲਾਈਟਾਂ ਚਾਲੂ ਇਹਨਾਂ ਦਾ। ਇਹ ਸਾਰੀ ਮੰਡੀ ਆ, ਪਸ਼ੂ ਵਗੈਰਾ ਇਹਨਾਂ ਨੇ ਬੰਨੇ ਹੋਏ ਆ। ਇਹ ਦੁੱਧ ਦਾ ਕੰਮ ਕਰਦੇ, ਤਾਂ ਕਰਕੇ ਪੱਠੇ ਇਹ ਬਾਹਰੋਂ ਲੈਂਦੇ। ਜਿਵੇਂ ਆਪਾਂ ਵੇਚਣ ਆਉਂਦੇ ਤਾਂ ਪੱਠੇ ਬਾਹਰੋਂ ਲੈਂਦੇ ਆ। ਪਸ਼ੂ ਰੱਖੇ ਹੁੰਦੇ ਇਹਨਾਂ ਦੇ ਤੇ ਸੋਹਣੇ ਸੋਹਣੇ ਪਸ਼ੂ ਵੀ ਇਹਨਾਂ ਦੇ ਬੰਨੇ ਹੋਏ। ऐसे छछोरे बच्चे यहाँ पे बहुत मिलते हैं गाइस, जो कि फ्री का खाने आ जाते हैं। कैसे हो ਭਰਾਵਾ? ਭਾਈ ਨਾ ਆ ਹੈਲੋ ਕੀ ਨਹੀਂ ਚੰਗਾ ਹਾਂ ਬਲਾ। ਤੇ ਮਿੱਤਰੋ, ਆ ਖੜੀਆਂ ਗਾਵਾਂ ਮੱਝਾਂ ਅੰਦਰ, ਸਾਰਾ ਇਦਾਂ ਦਾ ਅੰਦਰ ਬਣਿਆ ਹੋਇਆ ਵਾ ਗਾਵਾਂ ਗੂਵਾਂ ਸਾਰਾ। ਤੇ ਪੱਠੇ ਆਪਾਂ ਇੱਥੇ ਹੀ ਲਾਉਣੇ ਆ। ਅੱਜ ਟਾਈਮਿੰਗ ਦੇਖਦੇ ਆ ਕਿੰਨੇ ਵਜੇ ਦੀ ਆ। ਹੈਂ?
ਜਾ ਬਹਿ ਜਾ ਜਾ ਕੇ ਨਾਲ।
ਭਾਈਚਾਰਾ ਭਾਈਚਾਰਾ ਪਿਆ ਕੀ ਓਏ, ਉਹਨਾਂ ਪੈ ਜਾਣਾ ਭਰਾਵਾ। ਉਹਦੇ ਕੀ ਹੁੰਦੀ ਆ ਉਹ। ਨਹੀਂ ਨਹੀਂ ਭੈਣੇ, ਇਹਦਾ ਕਮਲਾ, ਤੂੰ ਜਾ ਜਾ ਜਾ, ਸੌਰੀ ਗਲਤੀ ਹੋ ਗਈ। ਕਮਲਾ ਇਹ ਤਾਂ, ਤੂੰ ਕਿਉਂ ਕਮਲੀ ਬਣੀ ਜਾਂਦੀ? ਖੜਿਆ ਤੈਨੂੰ ਕਿਹਾ 50 ਵਾਰੀ ਕਿਹਾ ਵੀ ਨਾ ਮੂਹਰੇ ਕਰਿਆ ਕਰ। ਹਾਂ, ਕਰ ਲੈਂਦੇ ਆ ਮੂਹਰੇ। ਆਈਫੋਨ ਨਾਲ ਮੁਕਾਬਲੇ ਕਰਦੇ, ਆਈਫੋਨ ਨਾਲ ਲੈ, ਆਈਫੋਨ ਨਾਲ। ਸਾਡੀਆਂ ਕਾਪੀਆਂ ਤਾਂ ਹੋ ਸਕਦੀਆਂ ਮਿੱਠਿਆ, ਪਰ ਮੁਕਾਬਲੇ ਨਹੀਂ ਹੋਣੇ। ਸਮਝ ਗਿਆ ਨਾ ਤੂੰ? ਸਮਝ ਗਿਆ?
ਕੀ ਆ? ਜਾ ਤੂੰ ਸੌ ਉਹਨਾਂ ਨਾਲ ਜਾ ਕੇ।
ਸਮਝ ਗਿਆ ਨਾ? ਜਾ ਸਾਹਿਬ ਦਾ ਮੈਂ ਕੋਸਾ ਗਿਆ ਤਾਂ ਹੀ ਭੱਜ ਗਿਆ ਤੂੰ। ਚੰਗਾ ਭਰਾਵਾ, ਨਾ ਮੰਨ ਤੂੰ। ਹਾਂ, ਕੋ ਨਮਨ ਤੂੰ ਨਹੀਂ, ਤੂੰ ਇਹ ਕੀ ਗੱਲ ਆ? ਹੈ ਤੇਰੇ ਵਾਸਤੇ ਲੈਂਦੇ ਹੈ, ਤੇਰੇ ਵਾਸਤੇ ਲੈਂਦੇ। ਓ ਓ ਸੁਭਾਅ ਕੱਬਾ ਮੇਰਾ ਮੁੜ ਕੇ ਨਾ ਆਈ। ਸੁਣਾ ਨਾ ਬਾਬੇ ਤੂੰ ਪੱਠੇ ਨਾ ਖਾਈ ਉਹ ਜਾ ਕੇ, ਠੀਕ ਆ? ਉਹ ਸਾਡੀ ਟਰਾਲੀ ਲੱਗੀ ਹੋਈ ਆ ਸਾਡੀ, ਠੀਕ ਆ? ਪੱਠੇ ਨਹੀਂ ਖਾਣੇ ਤੂੰ। ਨਹੀਂ ਖਾਂਦਾ? ਓ ਨਹੀਂ ਖਾਂਦਾ ਨਾ, ਲਫੇੜਾ ਮਾਰੂ ਮੂੰਹ ਤੇ। ਨਹੀਂ ਖਾਂਦਾ ਇੱਕ ਵਾਰੀ ਕਹਿ ਦੇ।
ਤੇ ਗਾਲੀ ਕੱਢ ਆ ਗਿਆ।
ਸਾਲਾ ਬਾੜ ਦੂ ਦਾਤੀ ਨਾ ਗਾਲੀ ਕਾਟਿਆ। ਲੈ ਆ ਫੇਰ ਓ ਓ ਭਈਆ, ਓ ਭਈਆ, ਓ ਓ ਓ ਓ ਡਰਦੀਆਂ ਨਹੀਂ। ਇਹਨੂੰ ਭਾਈ ਮਿਲ ਗਿਆ ਆ। ਮੰਨਿਆ ਤੈਨੂੰ ਭੁੱਖ ਲੱਗੀ ਆ। ਕੀ ਕੀਤਾ ਹੋਇਆ ਥੱਲੇ ਖਿਲਾਰੀ ਕਾਹਤੋਂ ਜਾਂਦੇ ਤੁਸੀਂ? ਹੈ ਹੈਗਾ ਬਿੱਜੂਗੋ, ਤੁਹਾਨੂੰ ਖਾਣ ਦਾ ਚੱਜ ਹੈਗਾ ਬਿੱਜੂਗੋ?
ਇਹਨਾਂ ਨੂੰ ਮਾੜਾ ਜਿਹਾ
ਹਾਂ ਚੱਲ ਇਹ ਹੁਆ ਹੀ ਹੀ ਹੁਰ ਹੂ ਹੂ ਹਾ ਹੀ ਹੂ। ਆਦਾ ਮਨ ਨਾਗਾਲੈਂਡ ਵਾਲਿਆਂ ਦਾ ਉਹ ਕਰਤਾ। ਕਿਉਂ? ਚਲੋ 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 ਚਲੋ। ਇਹ ਕਿ ਖਲਾਰੀ ਜਾਂਦੇ ਹੋ ਬਿੱਜੂਗੋ? ਚਲੋ ਅੰਦਰ, ਅੰਦਰ ਚਲੋ, ਚਲੋ ਅੰਦਰ ਚੱਲ, ਚੱਲ ਅੰਦਰ। ਤੈਨੂੰ ਸੁਣਦਾ ਨਹੀਂ? ਪੈਪ ਰੱਖ ਓਏ, ਓਏ ਪੈਪ ਰੱਖ, ਚੱਲ ਤੁਸੀਂ ਅੰਦਰ ਹੀ ਰਹੋ। ਉਧਰ ਰੱਖ ਓਏ, ਆ ਚੱਕ ਲਾ ਬਾਬਾ। ਲੈ ਆ ਫੜ ਇੱਧਰ। ਵਾਹ ਲੱਗਾ ਆ ਦੇਖ ਲਓ, ਅੱਜ ਸਾਡੇ ਸ਼ੋਰ ਆ। ਇਹ ਗੋਆ ਲੱਗਿਆ ਤਾਂ ਫਿਰ ਇੱਥੋਂ ਚੱਕ, ਇੱਥੋਂ ਚੱਕ ਲਾ। ਆ
ਵਿੱਚ ਦੀ ਪਾ ਦੇ। ਉਹ ਤਾਂ ਇੱਕ ਤਾਂ ਦੀ ਪਾ ਦੇ ਨਾ ਤਾਂ।
ਹਾਂ, ਗੋਆ ਫੇਰ ਵੀ ਲੱਗ ਗਿਆ ਗਾਇਸ। ਹਾਂ ਤੋਂ ਕਹਿਣਾ ਪੈਣਾ ਗਾਇਸ। ਚਲੋ ਚਲੋ। ਓਏ ਪਾਣੀ ਲੱਭ। ਪਹਿਲੇ ਡਰ ਗਿਆ ਉਹ ਮਾਰਤਾ ਫੇਰ।
ਚੰਗਾ ਹੀ ਕੰਮ ਕੀਤਾ।
ਉਹ ਜਾ ਵਿਚਾਰਾ ਬਾਅਦ ਚ ਕੱਢਣ ਲੱਗਦਾ, ਪਹਿਲਾਂ ਮਾਰ ਦਿੰਦੇ ਆ। ਗਾਇਸ ਤੁਹਾਨੂੰ ਅੱਜ ਸਿੱਖ ਸ਼ਾਸਤਰ ਵਿੱਦਿਆ ਸਿਖਾਵਾਂਗੇ। ਅੱਬੀ ਰਾਣਾ ਸਿਖਾ ਦੇ ਮੈਨੂੰ, ਉਹ ਕਿਆ ਕਰਦਾ ਫੜ ਕੇ ਫੜ ਕੇ ਹੁਣ ਲੱਗੇ। ਉਹ ਕੁੱਤੇ ਤੈਨੂੰ ਨਿਸ਼ਾਨਾ ਲਾ ਕੇ ਦਿਖਾਉਣਾ। ਇੱਧਰ ਇੱਕ, ਇੱਧਰ ਇੱਧਰ ਦਿਖਾ ਤੈਨੂੰ ਕੁੱਤਾ ਵੀ ਨਾ ਉਹਦੇ ਤੈਨੂੰ ਕੁੱਤੇ ਨੂੰ ਨਿਸ਼ਾਨਾ ਲਾ ਕੇ ਦਿਖਾਉਣਾ। ਖੜ ਜੋ ਮਗਰ ਨੂੰ ਫਿਰ ਮਗਰ ਨੂੰ ਦੇਖੀ ਨਿਸ਼ਾਨਾ ਲੱਗਦਾ। ਉਹ ਮੂਹਰੋਂ ਵਰਸ਼ਾ ਬੰਦਾ ਹੋਇਆ ਹੋਇਆ ਦੇਖੀ।
ਇਹ ਉਹ ਬਿੰਗਾ ਹੋਣ ਕਰਕੇ ਸਾਈਡ ਨੂੰ ਨਿਕਲ ਗਿਆ। ਇੱਕ ਵਾਰ ਚੱਲਦੀ ਪਈ ਆ। ਇਹ ਤੁਹਾਨੂੰ ਪਤਾ ਮੇਰੇ ਨਾਲ ਜਾਨਾ ਚੂਕ ਜੂ ਕਦੇ, ਮਤਲਬ ਹੀ ਨਹੀਂ। ਲਾਈਕ ਕਮੈਂਟ ਸ਼ੇਅਰ ਕਰੋ। ਕਿੱਥੇ ਬੈਠੀਆਂ ਉਹਦੇ ਸਾਹਮਣੇ ਸ਼ਾਇਦ ਦੱਸਦੀਆਂ ਹੁਣ ਤੁਹਾਨੂੰ, ਕਹਿੰਦੀਆਂ ਹੋਣਗੀਆਂ ਆਰਾਮ ਨਾਲ ਪੱਠੇ ਖਾਈ ਜਾਂਦੀਆਂ ਸੀ, ਚੋਰਿਆਂ ਨੇ ਅੰਦਰ ਵਾੜਤੀਆਂ। ਟਰਾਲੀ ਵੀ ਨਹੀਂ ਬੈਕ ਕਰਾਉਣੀ ਆਉਂਦੀ।
ਉਧਰ ਜਾ ਮਰ।
ਉਧਰ ਕੀ ਜਾ, ਤੇ ਪਤਾ ਹੀ ਲੱਗਦਾ ਤੈਨੂੰ। ਅੱਗੇ ਕਰ ਲੋ, ਅੱਗੇ ਕਰ ਲੋ, ਅੱਗੇ ਕਰਕੇ ਇੱਥੇ ਲਾਉਣੀ ਆ। ਕੀ ਆ ਗੱਡੀ ਗਾਂਹ ਨੂੰ ਕਰਕੇ ਵੀਰੇ ਉਧਰ ਪਰਲੀ ਸਾਈਡ ਨੂੰ ਲਿਜਾ ਕੇ ਨਾ ਫੇਰ ਲਿਆਓ ਬੈਕ। ਜੂ ਨਾਲ ਆਏ ਹੁਣ ਤੇ ਆ ਸਹੀ ਲੱਗ ਜੇ ਟਰਾਲੀ।
ਰੋਜ਼ ਲਵਾਈ ਦੀ ਆ ਮਰਿਆ ਅੱਜ ਆ
ਆ ਸਹੀ ਲੱਗੀ ਹੋਈ, ਉਹ ਵੀ ਖਰਾਬ ਕਰਾਤੀ, ਕਹਿੰਦਾ ਨਹੀਂ ਸਹੀ ਹੈਗੀ। ਬਾਈ ਤੰਗ ਕਰਦਾ ਨਾ, ਬੜਾ ਤੰਗ ਕਰਦੇ ਆ। ਮੇਰੇ ਵੀਰੋ ਪੱਠੇ ਵਗ ਗਏ ਆ,
ਹੁਣ ਚਾਹ ਪੀਏ।
ਚਾਹ ਦਾ ਪੀਏ। 60 ਰੁਪਏ ਰੇਟ ਲੱਗਿਆ ਤੇ 8500 ਦੇ, 8500 ਦੇ ਹੋ ਗਏ।
ਤਾਰ ਖਿੱਚ ਮੋੜ ਕੇ ਉੱਤਰ ਗਏ ਯਾਰ।
ਇੱਕ ਮਿੰਟ ਗਾਇਸ। ਸੋ ਹੁਣ ਚੱਲੀਏ ਘਰ ਨੂੰ, ਪੱਠੇ ਪੁੱਠੇ ਵੇਚ ਕੇ ਤੇ ਬਸ ਚਾਹ ਚੂਹ ਪੀਂਦੇ ਆ ਹੁਣ। ਮੈਂ ਤਾਂ ਪੀਂਦੇ ਨਹੀਂ ਮੱਠੇ ਮੁੱਠੇ। ਹਾਂ ਓਏ ਕਟੱਪੇ ਹੋਣੀ ਚਾਹ ਬਣਾਉਣ ਲਾਇਆ ਬਾਈ, ਉਹ ਦੇਖ।
ਭੌਂਗੇ ਦੇ ਨਾਂ ਤਾਂ ਕੀ ਆ?
ਹਾਂ ਹੈਂ
ਭੌਂਗੇ ਦੇ ਨਾਂ ਤਾਂ ਕੀ ਹੈ?
ਆਏ ਟੈਂਟ ਜਿਹਾ ਲਈ ਵੜਦੇ ਵਾਲਾ। ਕਟੱਪੇ ਨੂੰ ਦੇ ਨਿਕਾਲਾ ਦੇ ਦੋ, ਵਿਚਾਰਾ ਇੱਥੇ ਚਾਹ ਲਾਉਣ ਲੱਗ ਗਿਆ। ਕਾਈ ਭਲਾ ਦੇ ਨਿੱਕਰ ਰਹੀ ਗੱਡੀ ਆ।
ਟੱਪਾ ਸੀ।
ਕਟੱਪਾ ਸੀ।
ਹਾਂਜੀ ਮਿੱਤਰੋ, ਸੋ ਫਾਈਨਲੀ ਘਰੇ ਪਹੁੰਚ ਗਿਆ ਜੀ, ਥੱਕੇ ਹਾਰੇ। ਲੈ। ਤੇ ਵਲੌਗ ਵੀ ਆਪਣਾ ਇੱਥੇ ਖਤਮ ਹੁੰਦਾ ਵਾ ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਲਾਈਕ, ਕਮੈਂਟ, ਸ਼ੇਅਰ ਕਰ ਦਿਓ ਵਲੌਗ ਨੂੰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ 'ਚ। Bye bye.